ਨਿੱਘਾ ਸਵਾਗਤ ਡੀਆਈਜੀ ਲੁਧਿਆਣਾ ਰੇਂਜ ਸ਼੍ਰੀਮਤੀ ਤਨਪ੍ਰੀਤ ਕੌਰ ਆਈਪੀਐਸ, ਸਾਡੇ ਕੋਚ ਸਾਹਿਬਾਨ ਤੇ ਬੱਚਿਆਂ ਨਾਲ ਤਾਰੁਫ਼ ਕਰਦੇ ਹੋਏ, ਤਾਂ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਨਾਲ ਸਰਦਾਰ ਤੇਜਾ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਹਰ ਇੱਕ ਬੱਚੇ ਦਾ ਪਤਾ ਹੈ, ਹਰ ਇੱਕ ਖਿਡਾਰੀ ਦਾ ਪਤਾ ਹੈ, ਉਹ ਜਾਣਕਾਰੀ ਦਿੰਦੇ ਹੋਏ ਐਸਐਸਪੀ ਸਾਹਿਬ ਸਰਦਾਰ ਨਵਨੀਤ ਸਿੰਘ ਬੈਂਸ ਆਪਣੇ ਜ਼ਿਲ੍ਹੇ ਦੇ ਵਿੱਚ ਟੂਰਨਾਮੈਂਟ ਦੇਖ ਕੇ, ਤਾਂ ਤਾੜੀਆਂ ਦੀ ਰੁਕਣੀ ਨਹੀਂ ਚਾਹੀਦੀ ਬੱਚਿਓ, ਇੰਨਾ ਤੁਹਾਡੇ ਵਿੱਚ ਜੋਸ਼ ਹੈ, ਇੰਨਾ ਤੁਹਾਡੇ ਵਿੱਚ ਦਮ ਹੈ। ਵਾਹ, ਵੈਰੀ ਗੁੱਡ, ਅੱਛਾ ਲੱਗ ਰਿਹਾ ਹੈ। ਤੇ ਬਹੁਤ ਹੀ ਸਤਿਕਾਰ ਦੇ ਨਾਲ ਡੀਆਈਜੀ ਲੁਧਿਆਣਾ ਰੇਂਜ ਸ਼੍ਰੀਮਤੀ ਤਨਪ੍ਰੀਤ ਕੌਰ ਦੀ ਰਹਿਨੁਮਾਈ ਦੇ ਵਿੱਚ, ਡੀਆਈਜੀ ਸਾਹਿਬ ਦੇ ਸਨਮਾਨ ਦੇ ਵਿੱਚ, ਜਿਹੜਾ ਕਿ ਉਹ ਆਪਣਾ ਇੰਨਾ ਰੁਝੇਵੇਂ ਵਾਲਾ ਸਮਾਂ ਤੁਹਾਡੇ ਲਈ ਕੱਢ ਕੇ ਆਏ ਨੇ। ਪੁਲਿਸ ਡਿਸਟ੍ਰਿਕਟ ਲੁਧਿਆਣਾ ਰੂਰਲ ਤੇ ਮੈਡਮ ਜੀ ਦੇ ਹੱਥੋਂ ਇੱਕ ਵਾਰੀ ਤਾੜੀ ਲਾ ਦਿਓ ਜੀ ਸਾਰੇ ਜ਼ੋਰਦਾਰ। ਐਸਐਸਪੀ ਸਰਦਾਰ ਨਵਨੀਤ ਸਿੰਘ ਬੈਂਸ, ਜਿਨ੍ਹਾਂ ਦੇ ਕੰਮ ਬੋਲਦੇ ਨੇ। ਬਹੁਤ
ਮੈਮ, ਲਗਾਤਾਰ ਸਰਕਾਰ ਉਪਰਾਲਾ ਕਰ ਰਹੀ ਹੈ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਰਨ ਦੇ ਲਈ, ਅੱਜ ਸਪੋਰਟਸ ਦਾ ਜਿਹੜਾ ਆਯੋਜਨ ਕੀਤਾ ਗਿਆ।
ਜੀ, ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਮਾਨਯੋਗ ਸੀਐਮ ਸਾਹਿਬ ਅਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿੱਥੇ ਨਸ਼ਾ ਵਿਰੋਧੀ ਅਨਸਰਾਂ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਨਾਲ ਹੀ ਪਬਲਿਕ ਨੂੰ, ਯੂਥ ਨੂੰ ਇਸ ਕੈਂਪੇਨ ਨਾਲ ਜੋੜਨ ਦੇ ਲਈ ਸਾਡੇ ਵੱਲੋਂ, ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਅੱਜ ਤੋਂ ਇਹਨਾਂ ਨੇ ਬਾਸਕਟਬਾਲ ਦੇ ਮੈਚਿਸ ਕਰਾਏ ਹਨ ਤੇ ਜਿਹਦੇ ਥਰੂ ਅਸੀਂ ਇੱਕ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਿਰਫ ਨਸ਼ਿਆਂ ਲਈ ਹੀ ਨਹੀਂ ਕਦੇ ਵੀ ਜਾਣਿਆ ਗਿਆ। ਅਸੀਂ ਹਮੇਸ਼ਾ ਤੋਂ ਬਹੁਤ ਤਗੜੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਸਪੋਰਟਸ ਪਲੇਅਰ ਪੰਜਾਬ ਦਿੰਦਾ ਰਿਹਾ ਇਸ ਦੇਸ਼ ਨੂੰ ਤੇ ਇੰਟਰਨੈਸ਼ਨਲ ਲੈਵਲ ਤੇ ਵੀ। ਅਸੀਂ ਉਸੇ ਇੱਕ ਆਪਣੀ ਪ੍ਰਥਾ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਇਹ ਸਾਡਾ ਇਸੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਹੈ, ਜਿਸ ਵਿੱਚ ਸਾਨੂੰ ਲੋਕਲ ਪਿੰਡ ਦੀ ਪੰਚਾਇਤ ਨੇ ਵੀ ਆਪਣਾ ਸਪੋਰਟ ਦਿੱਤਾ ਤੇ ਅਸੀਂ ਇਸ ਦੇ ਵਿੱਚ ਇੱਕ ਇਹ ਆਪਣਾ ਐਫਰਟ।
ਮੈਮ, ਕੁਝ ਪਿੰਡ ਆਇਡੈਂਟੀਫਾਈ ਕੀਤੇ ਨੇ, ਕਿਹੜੇ ਕਿਹੜੇ ਪਿੰਡ ਦੇ ਵਿੱਚ ਅਜਿਹੇ ਜਿਹੜੇ ਆ ਸਪੋਰਟਸ ਦੇ ਨਾਲ ਜੋੜਨ?
ਇਸ ਤੋਂ ਪਹਿਲਾਂ ਵੀ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਆਪਣੇ ਜ਼ਿਲ੍ਹਾ ਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕਈ ਹੋਰ ਮੈਚਿਸ ਵੀ ਕਰਾਏ ਗਏ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਸਾਡੀ ਕੈਂਪੇਨ ਹੈ, ਇਹ ਸਿਰਫ ਸਾਡੇ ਰੇਂਜ ਦੀ ਜਾਂ ਲੁਧਿਆਣਾ ਦਿਹਾਤੀ ਪੁਲਿਸ ਦੀ ਨਹੀਂ ਹੈਗੀ, ਇਹ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੇ ਪਿੱਛੇ ਵੀ ਸਾਡੇ ਇਹ ਐਂਟੀ ਡਰੱਗ ਕੈਂਪੇਨਸ ਚਲਾਏ ਜਾ ਰਹੇ।
ਮੈਮ, ਆਮ ਤੌਰ ਤੇ ਸਰਚ ਅਭਿਆਨ ਵੀ ਚਲਾਏ ਜਾਂਦੇ ਨੇ ਤੇ ਨੌਜਵਾਨਾਂ ਨੂੰ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਜੀ, ਮੈਂ ਉਹੀ ਦੱਸਿਆ ਤੁਹਾਨੂੰ ਕਿ ਅਸੀਂ ਦੋ ਤਰਫ ਤੋਂ ਕੰਮ ਕਰ ਰਹੇ ਹਾਂ ਜੀ। ਇੱਕ ਤੇ ਹੈਗਾ ਕਿ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੀ ਕਰਨਾ ਚਾਹ ਰਹੇ ਹਾਂ, ਸਖਤੀ ਕਰ ਵੀ ਰਹੇ ਹਾਂ, ਉਸ ਦੇ ਨਾਲ ਹੀ ਜਿਸ ਯੂਥ ਨੂੰ ਅਸੀਂ ਇਸ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਅਵੇਅਰਨੈਸ ਹੀ ਸਭ ਤੋਂ ਵੱਡੀ ਚੀਜ਼ ਹੈ। ਜੇ ਬੱਚੇ ਨੂੰ ਪਤਾ ਹੈ ਕਿ ਇਹ ਮਾੜੀ ਚੀਜ਼ ਹੈ, ਤਾਂ ਉਹ ਇਸ ਵੱਲ ਜਾਏਗਾ ਹੀ ਨਹੀਂ। ਸੋ ਮਾੜੀ ਚੀਜ਼ ਤੋਂ ਹਟਾਉਣ ਦੇ ਲਈ ਤੇ ਦੂਜਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਹਮੇਸ਼ਾ ਤੋਂ ਹੀ ਦੇਸ਼ ਲੈਵਲ ਤੇ ਅੰਤਰਰਾਸ਼ਟਰੀ ਲੈਵਲ ਤੇ ਆਪਣੇ ਸਪੋਰਟਸ ਪਰਸਨ ਭੇਜਦਾ ਰਿਹਾ ਹੈ। ਅਸੀਂ ਚਾਹ ਰਹੇ ਹਾਂ ਕਿ ਉਸ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਗਰਾਊਂਡਸ ਜੋ ਕਿ ਸਰਕਾਰ ਵੱਲੋਂ ਬੜੇ ਪਿੰਡਾਂ ਦੇ ਵਿੱਚ ਵੀ ਬਣਾਏ ਗਏ ਹਨ, ਉਹਦੇ ਵਿੱਚ ਆਪਣੇ ਪੁਲਿਸ ਨੂੰ ਨਾਲ ਲੈ ਕੇ ਇੱਕ ਮੁਹਿੰਮ ਚਲਾ ਸਕੀਏ, ਜਿਸ ਦੇ ਵਿੱਚ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਯੂਥ ਨੂੰ ਸਪੋਰਟਸ ਦੇ ਨਾਲ ਜੋੜ ਪਾਈਏ। Thank you.
ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਲੈਵਲ ਦੇ ਵਿੱਚ ਐਂਟੀ ਡਰੱਗ ਕੈਂਪੇਨ ਜਿਹੜਾ ਹੈਗਾ ਹੈ, ਦੇ ਤਹਿਤ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਇਸੇ ਸੰਬੰਧ ਦੇ ਵਿੱਚ ਅੱਜ ਲੁਧਿਆਣਾ ਦਿਹਾਤੀ ਦੇ ਵਿੱਚ ਪਿੰਡ ਗੁੜੇ ਦੇ ਵਿੱਚ ਡਰੱਗ ਅਵੇਅਰਨੈਸ ਦੇ ਵਾਸਤੇ ਯੂਥ ਦੇ ਲਈ ਇੱਕ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਹੈ, ਜਿਹਦੇ ਵਿੱਚ ਇਹ ਫਾਈਨਲ ਜਿਹੜਾ ਮੈਚ ਹੈਗਾ ਉਹ ਅੱਜ ਹੋ ਰਿਹਾ ਹੈਗਾ। ਇਸ ਇਵੈਂਟ ਦਾ ਮਕਸਦ ਹੈਗਾ ਕਿ ਆਪਾਂ ਜਿਹੜੇ ਯੂਥ ਹੈਗੇ ਆ, ਉਹਨਾਂ ਨੂੰ ਸਪੋਰਟਸ ਦੇ ਵੱਲ ਖਿੱਚ ਸਕੀਏ ਤਾਂ ਕਿ ਉਹ ਡਰੱਗਸ ਦੀ ਚਪੇਟ ਤੋਂ ਬਚ ਸਕਣ।
ਜੀ ਸਰ, ਕੰਟੀਨਿਊ ਚੱਲੂਗਾ ਜੀ ਇਹ ਜਾਂ?
ਜੀ, ਇਹ ਪੂਰੀ ਥਰੂ ਆਊਟ ਹੁਣ 2-3 ਮਹੀਨੇ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਚੱਲਦਾ ਰਹੇ।
ਹੋਰ ਵੀ ਪਿੰਡਾਂ 'ਚ ਲਾਏ ਜਾਣਗੇ?
ਹਾਂਜੀ, ਬਿਲਕੁਲ ਜੀ। ਇਹ ਸਾਡਾ ਪੂਰਾ ਇੱਕ ਚਾਰਟ ਬਣਿਆ ਹੋਇਆ ਹੈਗਾ।
ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਲੋਕਾਂ ਦਾ ਵਧੀਆ ਸਹਿਯੋਗ ਹੈਗਾ ਜੀ, ਸਾਰੇ ਜੁੜੇ ਹੋਏ ਹੈਗੇ ਆ। ਸਾਡੀ ਅਪੀਲ ਵੀ ਹੈਗੀ ਹੈ ਕਿ ਤੁਸੀਂ ਪੁਲਿਸ ਦੇ ਨਾਲ ਰਲ ਕੇ ਡਰੱਗਸ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰ ਸਕੀਏ।
ਸਰ, ਲਗਾਤਾਰ ਸਰਚ ਅਭਿਆਨ ਵੀ ਜਾਰੀ ਹੈ, ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ।
ਜੀ, ਡਰੱਗਸ ਦੇ ਰਿਗਾਰਡਿੰਗ ਜੋ ਪੰਜਾਬ ਪੁਲਿਸ ਦੀ ਸਟ੍ਰੈਟਜੀ ਉਹ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਕਰ ਸਕਦੇ ਹਾਂ। ਪਹਿਲੀ ਹੈਗੀ ਜੀ ਇਨਫੋਰਸਮੈਂਟ, ਜਿਹਦੇ ਤਹਿਤ ਜਿਹੜੇ ਹੈ ਕੈਸੋ ਆਪਰੇਸ਼ਨਸ ਤੇ ਹੋਰ ਇਵੈਂਟਸ ਹੁੰਦੇ ਹੈਗੇ। ਦੂਸਰਾ ਹੈਗਾ ਡੀ ਐਡਿਕਸ਼ਨ, ਉਹਦੇ ਵਿੱਚ ਜੋ ਨੌਜਵਾਨ, ਜੋ ਬੰਦੇ ਹੈਗੇ ਜੋ ਡੀ ਐਡਿਕਸ਼ਨ ਕਰਨਾ ਚਾਹੁੰਦੇ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈਗੀ ਤਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ। ਤੀਸਰਾ ਹੈਗਾ ਜੀ ਪ੍ਰੀਵੈਂਸ਼ਨ। ਪ੍ਰੀਵੈਂਸ਼ਨ ਤਾਂ ਹੀ ਹੈ ਜੇ ਅਵੇਅਰਨੈਸ ਹੈ। ਅਵੇਅਰਨੈਸ ਵਾਸਤੇ ਸਾਡੇ ਜਿਹੜੇ ਕੈਂਪਸ ਲਗਾਏ ਜਾਂਦੇ ਆ ਤੇ ਸਪੋਰਟਸ ਇਵੈਂਟਸ ਕਰਾਏ ਜਾਂਦੇ ਆ। ਇਸੇ ਤਹਿਤ ਜਿਹੜਾ ਹੈਗਾ ਅੱਜ ਇਹ ਇਵੈਂਟ ਕਰਾਇਆ ਜਾਂਦਾ।
ਬਹੁਤ ਸਾਰੇ ਪਿੰਡਾਂ ਦੇ ਸਪੋਰਟਸ ਕਲੱਬ ਵੀ ਆਪਣੇ ਤੌਰ ਤੇ ਜਿਹੜੇ ਪਿੰਡ ਲੈਵਲ ਤੇ ਟੂਰਨਾਮੈਂਟ ਕਰਵਾਉਂਦੇ, ਉਹਨਾਂ ਨਾਲ ਸਹਿਯੋਗ ਤੁਹਾਡਾ?
ਜੀ, ਬਿਲਕੁਲ ਜੀ, ਆਪਾਂ ਉਹਨਾਂ ਨੂੰ ਸਪੋਰਟ ਵੀ ਕਰਦੇ ਹੈਗੇ ਹਾਂ ਤੇ ਜੇ ਕੋਈ ਮਦਦ ਚਾਹੀਦੀ ਹੈ ਸਾਡੀ ਤਾਂ ਆਪਾਂ ਵੀ ਪ੍ਰੋਵਾਈਡ ਕਰਦੇ ਹਾਂ। ਧੰਨਵਾਦ, thank you.
Trophy.